ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਬਾਬਾ ਜਸਵੀਰ ਸਿੰਘ ਜੀ ਉਹਨਾਂ ਦਾ, ਜਿਨ੍ਹਾਂ ਨੇ ਜਥੇਦਾਰ ਮਹਾਰਾਜ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਹੈ। ਇੱਕ ਬੇਨਤੀ ਹੈ ਸੰਗਤ ਪ੍ਰਤੀ, ਜਿੱਥੇ ਵੈਸਣ ਸਾਧ ਜਨ ਸੋ ਥਾਨ ਸੁਹੰਦਾ। ਆ ਮਹਾਪੁਰਸ਼ਾਂ ਦੀ ਭਗਤੀ ਦੇ ਨਾਲ ਪਵਿੱਤਰ ਕੀਤੀ ਹੋਈ ਧਰਤੀ ਤੇ ਹਾਜ਼ਰੀਆਂ ਭਰ ਕੇ ਜੀਵਨ ਸਫਲਾ ਕਰ ਰਹੇ ਹੋ। ਸੰਤ ਮੰਡਲੀ ਮਹਾਪੁਰਸ਼ਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰ ਰਹੀ ਹੈ। ਕਿੰਨੇ ਮਹਾਪੁਰਸ਼ਾਂ ਦੇ ਦਰਸ਼ਨ ਹੋ ਜਾਂਦੇ ਨੇ, ਕਿੰਨੀਆਂ ਰੱਬ ਰੰਗੀਆਂ ਰੂਹਾਂ ਦੇ ਦਰਸ਼ਨ ਹੋ ਜਾਂਦੇ ਨੇ। ਇਹ ਵੱਡੇ ਭਾਗ ਨੇ, ਜਿੰਨੀਆਂ ਸੰਗਤਾਂ ਤਨ ਕਰਕੇ ਹਾਜ਼ਰੀ ਭਰ ਰਹੀਆਂ ਨੇ, ਮਨ ਕਰਕੇ ਹਾਜ਼ਰੀ ਭਰ ਰਹੀਆਂ ਨੇ, ਧਨ ਕਰਕੇ ਸੇਵਾ ਕਰ ਰਹੀਆਂ ਨੇ। ਸਾਰਿਆਂ ਦੇ ਵੱਡੇ ਭਾਗ ਨੇ। ਮਹਾਂਪੁਰਸ਼ਾਂ ਦਾ ਜਿਹੜਾ ਜੀਵਨ ਹੁੰਦਾ, ਉਹ ਪਰਉਪਕਾਰ ਵਾਸਤੇ ਹੀ ਹੁੰਦਾ। ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਮਹਾਂਪੁਰਸ਼ਾਂ ਦੇ ਮਨ ਦੇ ਵਿੱਚ ਹਮੇਸ਼ਾ ਪਰਉਪਕਾਰ ਦੀ ਹੋਈ ਭਾਵਨਾ ਹੁੰਦੀ ਹੈ। ਇਹ ਪਰਉਪਕਾਰ ਹਿੱਤ ਸੇਵਾਵਾਂ ਚੱਲ ਰਹੀਆਂ ਨੇ, ਸਾਰੀਆਂ ਸੰਗਤਾਂ ਦੇ ਲਾਭ ਲਈ ਚੱਲ ਰਹੀਆਂ ਨੇ। ਇੱਕ ਤਾਂ ਗੁਰਮਤਿ ਲਈ, ਗੁਰਸਿੱਖੀ ਜੀਵਨ ਲਈ ਅੰਮ੍ਰਿਤ ਸੰਚਾਰ ਹੋਣਾ ਹੈ ਕੱਲ੍ਹ ਨੂੰ। ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਦਾ ਮਨ ਬਣ ਗਿਆ, ਹੈੱਡ ਗ੍ਰੰਥੀ ਜਗਰੂਪ ਸਿੰਘ ਜੀ ਕੋਲ ਨਾਂ ਲਿਖਾ ਦਿਓ, ਫਿਰ ਸਮਾਂ ਦੱਸ ਦਿੱਤਾ ਜਾਵੇਗਾ ਆਪ ਜੀ ਨੂੰ। ਇਸ ਕਰਕੇ ਆਪ ਜੀ ਆਏ ਹੋ, ਜਿੰਨੀਆਂ ਘੜੀਆਂ ਇੱਥੇ ਬੈਠੇ ਹੋ, ਜਿੰਨੇ ਸਵਾਸ ਇੱਥੇ ਨੇ, ਉਹ ਸਾਰੇ ਲੇਖੇ 'ਚ ਜਾਣੇ ਨੇ, ਕਿਉਂਕਿ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਮਹਾਂਪੁਰਸ਼ਾਂ ਦੇ ਮੁਖਾਰਬਿੰਦ ਤੋਂ ਨਿਕਲੇ ਹੋਏ ਬੋਲ ਜੀਵਨ ਨੂੰ ਪਲਟਣ ਦੀ ਸਮਰੱਥਾ ਰੱਖਦੇ ਨੇ। ਆਓ, ਬਹੁਤ ਹੀ ਸਤਿਕਾਰਯੋਗ ਬਾਬਾ ਬਲਕਾਰ ਸਿੰਘ ਜੀ ਰਖੜਾ 20 ਮਿੰਟ ਵਾਸਤੇ ਜਥੇਦਾਰ ਬਾਬਾ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਧਨ ਤੇ ਛੁਟਕਾਏ ਜੀ ਕਰ ਕਿਰਪਾ ਦੀਓ ਹੈ। ਬੰਧਨ ਤੇ ਛੁਟਕਾਏ ਜੀ ਕਰ ਕਿਰਪਾ ਦੀਓ।
ਬੰਧਨ ਤੇ ਛੁਟਕਾਏ ਜੀ, ਕਰ ਕਿਰਪਾ ਦਿਓ ਮੋਹਿ। ਬੰਧਨ ਤੇ ਛੁਟਕਾਏ ਜੀ, ਕਰ ਕਿਰਪਾ ਦਿਓ ਮੋਹਿ ਨਾਮਾ। ਕਰ ਕਿਰਪਾ ਦਿਓ ਮੋਹਿ ਨਾਮਾ, ਕਰ ਕਿਰਪਾ ਦਿਓ ਮੋਹਿ ਨਾਮਾ। ਕਰ ਕਿਰਪਾ ਦਿਓ ਮੋਹਿ ਨਾਮਾ, ਕਰ ਕਿਰਪਾ ਦਿਓ ਮੋਹਿ ਨਾਮਾ। ਬੰਧਨ ਤੇ ਛੁਟਕਾਏ ਜੀ, ਕਰ ਕਿਰਪਾ ਦਿਓ ਮੋਹਿ ਨਾਮਾ। ਬੰਧਨ ਤੇ ਛੁਟਕਾਏ ਜੀ, ਕਰ ਕਿਰਪਾ ਦਿਓ ਮੋਹਿ ਨਾਮਾ। ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਮਨ ਤੇ ਵਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਲਾਏ। ਸਾਧ ਸੰਗ ਚਿੰਤ ਬਿਰਾਨੀ ਛਾਡੀ, ਅਹੰ ਬੁੱਧ ਮੋ ਮਨ ਵਾਸਨ ਦੇ ਕਰ ਗਡਹਾ ਗਾਡੀ। ਨਾ ਕੋ ਮੇਰਾ ਦੁਸ਼ਮਨ ਰਹਿਆ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮੇਰੇ ਮਨ ਕਾ ਬਿਰਹਾ, ਮੇਲ ਕੀਓ ਮੇਰੇ ਰਾਜਨ। ਬਿਨਸਿਓ ਡੀਠਾ ਅੰਮ੍ਰਿਤ ਬੂਠਾ, ਸ਼ਬਦ ਲਗੋ ਗੁਰ ਮੀਠਾ। ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ, ਗੁਰੂ ਸਵਾਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਬਹੁਤ ਲੰਬੇ ਸਮੇਂ ਤੋਂ ਜਥੇਦਾਰ ਮਹਾਰਾਜ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਜੁੜ ਮਿਲ ਕੇ ਬੈਠੇ ਹੋ। ਬਹੁਤ ਸਾਰੇ ਮਹਾਂਪੁਰਸ਼ਾਂ ਕੋਲੋਂ ਇਲਾਹੀ ਬਾਣੀ ਦਾ ਕੀਰਤਨ, ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰਕੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ। ਹੁਣੇ ਹੁਣੇ ਆਪ ਜੀ ਬਾਬਾ ਜਸਵੀਰ ਸਿੰਘ ਜੀ ਹੋਰਾਂ ਕੋਲੋਂ ਬਚਨ ਸਰਵਣ ਕਰ ਰਹੇ ਸੀ ਕਿ ਮੁੱਲ ਖਰੀਦੀ ਲਾਲਾ ਗੋਲਾ, ਤੇਰਾ ਮੇਰਾ ਨਾਮ ਸੁਭਾਗਾ। ਭਾਵ ਕਿ ਜਥੇਦਾਰ ਮਹਾਰਾਜ ਜੀ ਚਰਨ ਸ਼ਰਨ ਵਿੱਚ ਆਏ ਪਰਮ ਸੰਤ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਦੇ। ਗੋਲਿਆਂ ਵਾਲਾ ਜੀਵਨ। ਸਾਧ ਸੰਗਤ ਜੀ, ਗੋਲੇ ਗੁਲਾਮ ਨੂੰ ਕਹਿੰਦੇ ਨੇ ਗੋਲਾ। ਅੱਗੇ ਰਾਜੇ ਮਹਾਰਾਜਿਆਂ ਕੋਲ ਗੁਲਾਮ ਰੱਖੇ ਜਾਂਦੇ ਸੀ। ਗੁਲਾਮ ਦਾ ਜੀਵਨ, ਗੋਲੇ ਦਾ ਜੀਵਨ, ਭਗਤ ਦਾ ਜੀਵਨ। ਜਿਹੜਾ ਭਗਤ ਹੈ, ਪਰਮੇਸ਼ਰ ਉਹਦੇ ਵੱਸ ਵਿੱਚ ਹੁੰਦਾ ਹੈ। ਗੁਲਾਮ ਦੇ, ਜਿਹਦੇ ਗੁਲਾਮ ਹੁੰਦਾ ਹੈ, ਜਿਹਦਾ ਗੁਲਾਮ ਹੁੰਦਾ ਹੈ, ਉਹ ਉਹਦੇ ਵੱਸ ਵਿੱਚ ਹੁੰਦਾ ਹੈ। ਭਾਵ ਕਿ ਮਾਲਕ ਹੈ ਜਿਹੜਾ ਨਾ, ਗੁਲਾਮ ਦੇ ਵੱਸ ਵਿੱਚ ਹੋ ਜਾਂਦਾ ਹੈ। ਜਿਹੜਾ ਭਗਤ ਹੈ, ਹੈ ਤਾਂ ਦੇਖੋ ਭਗਤ, ਪਰ ਭਗਵਾਨ ਉਹਦੇ ਵੱਸ ਵਿੱਚ ਹੋ ਜਾਂਦਾ ਹੈ। ਨਾ ਤੂੰ ਆਵੈ ਵਸ ਬਹੁਤ ਘਣਾਵਣੇ, ਨਾ ਤੂੰ ਆਵੈ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਕਿਤੈ ਸਿਆਣਪ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ। ਸਭ ਕੋ ਤੇਰੈ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਭਗਤ ਹੈ ਜਿਹੜਾ ਭਗਤੀ ਕਰ ਕਰਕੇ ਭਗਵਾਨ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ। ਭਗਵਾਨ ਕਹਿੰਦਾ ਕਿ ਮੇਰੀ ਛੂਟੀ ਬਾਂਧੀ ਭਗਤ ਛਡਾਵੈ, ਕਿ ਮੇਰੀ ਬੱਝੀ ਨੂੰ ਭਗਤ ਛਡਾ ਲੈਣਗੇ, ਜੇ ਭਗਤ ਬੰਨ੍ਹ ਲੈਣ ਤਾਂ ਮੈਂ ਨਹੀਂ ਛਡਾ ਸਕਦਾ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨ ਛੂਟੈ ਮੋਹਿ। ਏਕ ਸਮੈ ਮੋ ਕੋ ਗਏ ਬਾਂਧੈ ਤੋ ਫੁਨ ਮੋ ਪੈ ਜਵਾਬ ਨਾ ਹੋਇ। ਇਉਂ ਕਹੀਏ ਇਹ ਭਗਤ ਹੁੰਦੇ ਨੇ ਜਿਹੜੇ ਭਗਵਾਨ ਦੇ ਮਾਲਕ ਹੁੰਦੇ ਨੇ, ਭਗਵਾਨ ਉਹਨਾਂ ਦੇ ਵੱਸ ਵਿੱਚ ਹੁੰਦਾ ਹੈ। ਇੱਕ ਵਾਰੀ ਇੱਕ ਰਾਜੇ ਕੋਲ ਕੋਈ ਗੁਲਾਮ ਆਇਆ ਨਵਾਂ ਨਵਾਂ। ਉਹ ਗੁਲਾਮ ਨੂੰ ਬਹੁਤਾ ਨੇੜੇ ਹੁੰਦਾ ਦੇਖ ਕੇ ਰਾਜੇ ਦੇ, ਜਿਹੜੇ ਬਾਕੀ ਸੀ ਪਹਿਲਾਂ ਦੇ ਪੁਰਾਣੇ, ਉਹਨਾਂ ਦੇ ਮਨ ਵਿੱਚ ਜੈਲਸ ਹੋਈ, ਈਰਖਾ ਹੋਈ ਕਿ ਜਿਹੜੇ ਰਾਜੇ ਮਹਾਰਾਜੇ ਸਾਡੇ ਮਹਾਰਾਜ ਨੇ, ਇਹਦੇ ਨਾਲ ਬੜੀਆਂ ਹੱਸ ਹੱਸ ਗੱਲਾਂ ਕਰਦੇ ਨੇ, ਇਹਦੇ ਨਾਲ ਬੜੀ, ਸਾਡੇ ਨਾਲ ਨਹੀਂ ਇੰਨੀ ਕਰਦੇ। ਉਹਨਾਂ ਨੇ ਸਾਧ ਸੰਗਤ ਜੀ ਰਾਜੇ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਰਾਜੇ ਦੇ ਕੰਨ ਭਰਨੇ ਸ਼ੁਰੂ ਕੀਤੇ, ਕਹਿਣ ਲੱਗੇ, ਦੇਖੋ ਸਰਕਾਰ, ਦੇਖੋ ਮਹਾਰਾਜ, ਅਸੀਂ ਤਾਂ ਕਦੇ ਤੁਹਾਡੇ ਵੱਲ ਪਿੱਠ ਕਰਕੇ ਨਹੀਂ ਤੁਰੇ, ਤੇ ਇਹ ਤੁਹਾਡੇ ਵੱਲ ਲੱਤਾਂ ਕਰੀ ਬੈਠਾ ਹੈ, ਪੈਰ ਕਰੀ ਬੈਠਾ ਹੈ। ਅਸੀਂ ਕਦੇ ਤੁਹਾਡੇ ਕੋਲ ਚੌਂਕੜੇ ਤੋਂ ਬਿਨਾਂ ਬੈਠੇ ਹੀ ਨਹੀਂ, ਪਰ ਇਹ ਲੱਤਾਂ ਲਮਕਾ ਕੇ ਅੱਗੇ ਤੁਹਾਡੇ ਵੱਲ ਕਰਕੇ ਬੈਠਾ, ਸਿੱਧੀਆਂ ਲੱਤਾਂ ਗੋਡੇ ਫਸਾ ਕੇ। ਇਸ ਤਰ੍ਹਾਂ ਕੰਨ ਭਰਨ ਲੱਗ ਪਏ। ਇੱਕ ਵਾਰੀ ਇਹ ਕੰਨ ਭਰਨ ਦਾ ਅਸਰ ਰਾਜੇ ਮਹਾਰਾਜੇ ਤੇ ਤਾਂ ਹੋਣਾ। ਇੱਕ ਵਾਰੀ ਲਾਹੌਰਾਂ ਸਾਹਿਬ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀਆਂ ਦੇ ਸਥਾਨ ਤੇ ਦੋ ਗੁਰਮੁਖ ਪਿਆਰੇ ਆਏ ਸੀ। ਉਹਨਾਂ ਦਾ ਨਾਮ ਵੀ ਲੈ ਦਿੰਦਾ, ਭਾਈ ਕਰਤਾਰ ਸਿੰਘ ਬਾਲੇਵਾਲ ਤੋਂ, ਇੱਕ ਸਿੰਘ ਹੋਰ ਸੀ। ਖੈਰ, ਉਹ ਕਹਿੰਦੇ ਇੱਕ ਵਾਰੀ ਰਾੜਾ ਸਾਹਿਬ ਤੋਂ ਕਿਤੇ ਛੋਟੇ ਮਹਾਰਾਜ ਦਬਲਾਣ ਚਲੇ ਗਏ ਰਾੜਾ ਸਾਹਿਬ। ਹਾਂ, ਬੜੇ ਮਹਾਰਾਜ ਜੀ। ਕੋਈ ਕਾਰਨ ਹੋ ਗਿਆ, ਕੋਈ ਗੱਲਬਾਤ ਹੋ ਗਈ। ਛੋਟੇ ਮਹਾਰਾਜ ਸਿੱਖਾਂ ਨੂੰ ਕਹਿੰਦੇ, ਸੇਵਾਦਾਰਾਂ ਨੂੰ ਕਹਿੰਦੇ ਵੀ ਆਓ ਆਪਾਂ ਮਹਾਰਾਜ ਜੀ ਨੂੰ ਦਬਲਾਣ ਚਲੇ ਗਏ, ਆਪਾਂ ਲੈ ਕੇ ਆਉਣਾ ਹੈ। ਕਹਿੰਦੇ ਕੋਈ ਨਹੀਂ ਮਹਾਰਾਜ, ਆਪ ਹੀ ਆ ਜਾਣਗੇ। ਕਹਿੰਦੇ ਨਹੀਂ, ਆਪ ਨਹੀਂ ਆਉਣੇ, ਕੋਈ ਗੱਲਬਾਤ ਹੋ ਗਈ ਹੋਣੀ ਆ। ਸਾਧ ਸੰਗਤ ਜੀ ਕਹਿੰਦੇ ਅਸੀਂ ਚਲੇ ਗਏ ਲੈਣ ਵਾਸਤੇ ਮਹਾਰਾਜ ਜੀ ਨੂੰ, ਵੱਡੇ ਮਹਾਰਾਜ ਜੀ ਨੂੰ। ਉਹ ਚਲੋ ਨਮਸਕਾਰ ਕੀਤੀ ਜਾ ਕੇ, ਆਓ ਭਗਤ ਜੋ ਵੀ ਮਹਾਰਾਜ ਜੀ ਦਾ ਸਤਿਕਾਰ ਸੀ ਕੀਤਾ ਜਾ ਕੇ। ਵੱਡੇ ਜਿਹੜੇ ਛੋਟੇ ਮਹਾਰਾਜ ਸੀ, ਉਹਨਾਂ ਨੇ ਕੋਈ ਗੱਲਬਾਤ ਅੰਦਰ ਬੈਠ ਕੇ ਕੀਤੀ, ਤਿਆਰ ਹੋ ਗਏ ਮਹਾਰਾਜ ਜੀ ਜਾਣ ਵਾਸਤੇ ਰਾੜਾ ਸਾਹਿਬ।
ਜਦੋਂ ਰਾੜਾ ਸਾਹਿਬ ਪਹੁੰਚੇ, ਉਹ ਸਿੱਖ ਕਹਿੰਦੇ ਅਸੀਂ ਬੇਨਤੀ ਕੀਤੀ ਬੜੇ ਮਹਾਰਾਜ ਨੂੰ ਵੀ ਮਹਾਰਾਜ ਕੀ ਗੱਲਬਾਤ ਹੋ ਗਈ ਸੀ? ਉਹ ਕਹਿੰਦੇ ਗੱਲ ਤਾਂ ਕੁਛ ਨਹੀਂ ਆ, ਬਸ ਕਾਨਾ ਫੂਸੀ ਵਾਲਿਆਂ ਦੀਆਂ ਗੱਲਾਂ। ਉਹ ਕਹਿੰਦੇ ਮਹਾਰਾਜ ਕਾਨਾ ਫੂਸੀ, ਇਹ ਕਾਨਾ ਫੂਸੀ ਭਾਵ ਕੀ ਕੰਨ ਭਰਨੇ ਇੱਕ ਦੂਸਰੇ ਦੇ। ਕਹਿੰਦੇ ਮਹਾਰਾਜ ਇਹ ਬ੍ਰਹਮ ਗਿਆਨੀ ਤੇ ਵੀ ਅਸਰ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਜੇ ਭਰੀ ਜਾਵੇ ਭਰੀ ਜਾਵੇ ਹੋ ਜਾਂਦਾ ਹੁੰਦਾ। ਇਸ ਕਰਕੇ ਇਹ ਰਾਜੇ ਮਹਾਰਾਜਾ ਦੀ ਕੀ ਗੱਲ, ਇਹ ਵੱਡੇ ਵੱਡਿਆਂ ਨੂੰ ਖੈਰ ਉਹ ਰਾਜੇ ਦੇ ਕੰਨ ਭਰ ਦਿੱਤੇ ਤੇ ਰਾਜੇ ਨੂੰ ਕਹਿੰਦੇ ਇਹਨੂੰ ਸਜ਼ਾ ਦਿਓ। ਰਾਜਾ ਕਹਿੰਦਾ ਫਿਰ ਕੀ ਸਜ਼ਾ ਦੇਈਏ? ਕਹਿੰਦੇ ਚੌਕ ਖੜਾ ਕੇ ਇਹਨੂੰ ਚੌਕ ਦੇ ਵਿੱਚ ਸਜ਼ਾ ਦਿਓ, ਕੋਈ ਮੁੜ ਕੇ ਇਸ ਤਰ੍ਹਾਂ ਦੀ ਹਰਕਤ ਨਾ ਕਰੇ। ਹਾਂ ਕਹਿੰਦੇ ਇਹਨੂੰ ਤਾਂ ਫਿਰ ਆਪਾਂ ਸੂਲੀ ਟੰਗ ਦਿੰਦੇ ਹਾਂ। ਸਵੇਰ ਨੂੰ ਸੂਲੀ ਟੰਗਣ ਦੀਆਂ ਪਾਬੰਦੀਆਂ ਹੋ ਗਈਆਂ, ਲੋਕਾਂ ਦਾ ਇਕੱਠ ਹੋ ਗਿਆ ਤੇ ਅਖੀਰੀ ਚੁਆਇਸ ਪੁੱਛੀ ਗਈ ਇੱਛਾ, ਉਹ ਭਾਈ ਤੇਰੀ ਕੋਈ ਚੁਆਇਸ ਇੱਛਾ ਹੋਵੇ ਅਖੀਰੀ ਕੋਈ? ਕਹਿੰਦਾ ਹਾਂ ਜੀ ਇੱਕ ਇੱਛਾ ਹੈ। ਕਿਹੜੀ ਹੈ? ਕਹਿੰਦਾ ਮੈਂ ਇੱਕ ਬੇਨਤੀ ਕਰਨੀ ਹੈ। ਰਾਜਾ ਕਹਿੰਦਾ ਕਰ ਬੇਨਤੀ। ਕਹਿੰਦਾ ਮਹਾਰਾਜ ਮੈਨੂੰ ਇਹ ਦੱਸੋ ਵੀ ਮੈਂ ਆਪ ਜੀ ਦਾ ਗੁਲਾਮ ਹਾਂ। ਕਹਿੰਦੇ ਹਾਂ ਹੈਗਾ ਗੁਲਾਮ। ਕਹਿੰਦੇ ਮੇਰੇ ਹੱਥ ਗੁਲਾਮ ਨੇ ਜਾਂ ਪੈਰ ਗੁਲਾਮ ਸੀ ਜਾਂ ਮੇਰਾ ਸਾਰਾ ਹੀ ਸਰੀਰ ਗੁਲਾਮ ਸੀ ਤੁਹਾਡਾ? ਕਹਿੰਦੇ ਤੂੰ ਸਾਰਾ ਹੀ ਸਰੀਰ ਗੁਲਾਮ ਸੀ। ਫਿਰ ਮਹਾਰਾਜ ਮੇਰੇ ਹੱਥ ਵੀ ਗੁਲਾਮ ਹੋਣਗੇ? ਕਹਿੰਦੇ ਹੱਥ ਵੀ ਗੁਲਾਮ। ਫਿਰ ਮੇਰੇ ਪੈਰ ਵੀ ਤੁਹਾਡੇ ਗੁਲਾਮ ਹੋਣਗੇ। ਗੁਲਾਮ ਜਿਹਦੇ ਗੁਲਾਮ ਵਿੱਚ ਹੁੰਦੇ ਨੇ ਉਹਦੀ ਵਸਤੂ ਬਣ ਜਾਂਦੀ ਹੈ। ਬੈ ਖਰੀਦ ਕਿਆ ਕਰੇ ਚਤਰਾਈ। ਆਪਾਂ ਡੰਗਰ ਪਸ਼ੂ ਖਰੀਦ ਕੇ ਲਿਆਉਂਦੇ ਹਾਂ, ਉਹਦਾ ਅਧਿਕਾਰ ਫਿਰ ਆਪਾਂ ਬੈ ਲਿਆਉਂਦੇ ਹਾਂ, ਉਹਨੂੰ ਪੈਸੇ ਦੇ ਕੇ ਲਿਆਉਂਦੇ ਹਾਂ, ਆਪਣਾ ਅਧਿਕਾਰ ਹੋ ਜਾਂਦਾ। ਉਹਨੂੰ ਜਿੱਧਰ ਪਾਸੇ ਮਰਜ਼ੀ ਮੋੜੀਏ ਆਪਣਾ ਹੋ ਜਾਂਦਾ, ਆਪਣਾ ਅੰਗ ਹੋ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ ਸੇਵਕ ਹੁੰਦੇ ਨੇ ਨਾ ਮਹਾਂਪੁਰਸ਼ਾਂ ਦੇ, ਉਹ ਮਹਾਂਪੁਰਸ਼ਾਂ ਦੇ ਅੰਗ ਹੋਇਆ ਕਰਦੇ ਨੇ ਸਾਧ ਸੰਗਤ ਜੀ। ਜਿੱਥੇ ਮਹਾਂਪੁਰਸ਼ਾਂ ਨੇ ਕਿਤੇ ਕਾਰਜ ਕਰਨ ਵਾਸਤੇ ਜਾਣਾ ਹੈ, ਆਪ ਨਹੀਂ ਜਾਂਦੇ, ਫਿਰ ਆਪਣੇ ਸੇਵਕਾਂ ਨੂੰ ਭੇਜ ਦਿੰਦੇ ਨੇ। ਉਹ ਪੈਰ ਉਹਨਾਂ ਦੇ ਪੈਰਾਂ ਤੋਂ ਆਪ ਕੰਮ ਲੈ ਲੈਂਦੇ ਨੇ, ਉਹਨਾਂ ਦੇ ਹੱਥਾਂ ਤੋਂ ਆਪ ਕੰਮ ਲੈ ਲੈਂਦੇ ਨੇ, ਉਹਨਾਂ ਦੇ ਸਰੀਰ ਤੋਂ ਆਪ ਕੰਮ ਲੈ ਲੈਂਦੇ ਨੇ। ਜਿਹੜਾ ਬਹੁਤਾ ਹੀ ਆਖੇ ਲੱਗ ਜੇ, ਬਹੁਤਾ ਹੀ ਪ੍ਰੇਮ ਵਸ ਵਿੱਚ ਹੋ ਜੇ, ਆਖਾ ਮੋੜੇ ਨਾ ਮਹਾਂਪੁਰਸ਼ਾਂ ਦਾ, ਤਾਂ ਫਿਰ ਉਹਦੇ ਵਸ ਵਿੱਚ ਵੀ ਹੋ ਜਾਂਦੇ ਨੇ। ਉਹ ਫਿਰ ਜਿਵੇਂ ਕਹਿੰਦਾ ਉਸ ਤਰ੍ਹਾਂ ਹੀ ਕਰਦੇ ਨੇ, ਕਿਉਂਕਿ ਇੰਨੇ ਹੀ ਪ੍ਰੇਮ ਦੇ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਇੰਨਾ ਪ੍ਰੇਮ ਤਾਂ ਇਹ ਪ੍ਰੇਮ ਐਡੀ ਵੱਡੀ ਵਸਤੂ ਹੈ, ਰੱਬ ਨੂੰ ਵੀ ਵਸ ਕਰ ਲੈਂਦਾ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਗੁਲਾਮ ਕਹਿਣ ਲੱਗਿਆ ਫਿਰ ਮਹਾਰਾਜ ਇਹ ਪੈਰ ਵੀ ਤੁਹਾਡੇ ਹੀ ਨੇ, ਕੱਟ ਦਿਓ ਇਹਨਾਂ ਨੂੰ, ਇਹ ਤਾਂ ਤੁਹਾਡੇ ਹੀ ਪੈਰ ਨੇ, ਮੇਰੇ ਕਿਹੜਾ ਪੈਰ ਸੀ, ਇਹ ਪੈਰ ਤੁਹਾਡੇ ਹੀ ਤੁਹਾਡੇ ਵੱਲ ਹੋਏ ਸੀ, ਫਿਰ ਮੇਰਾ ਇਹਦੇ 'ਚ ਕੀ ਹੈ? ਰਾਜਾ ਕਹਿਣ ਲੱਗਾ ਗੱਲ ਤਾਂ ਸਹੀ ਹੈ ਤੇਰੀ।
ਇਹ ਸਰੀਰ ਤਾਂ ਸਾਰਾ ਮੇਰਾ ਹੈ, ਜੇ ਪੈਰ ਮੇਰੇ ਵੱਲ ਹੋ ਗਏ, ਮੇਰੇ ਪੈਰ ਸੀ ਤਾਂ ਕੀ ਗੱਲ ਹੋ ਗਈ? ਇਸ ਕਰਕੇ ਇਹ ਜਿਹੜੇ ਗੁਲਾਮ ਨੇ, ਸਾਧ ਸੰਗਤ ਜੀ, ਗੁਲਾਮ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਲਾਮ ਹੋ ਜਾ ਗੁਰੂ ਦਾ। ਜਦੋਂ ਗੁਰੂ ਦਾ ਗੁਲਾਮ ਹੋ ਜਾਏਗਾ, ਗੁਰੂ ਤੇਰੇ ਗੁਲਾਮ ਹੋ ਜਾਊਗਾ। ਜਦੋਂ ਤੂੰ ਗੁਲਾਮ ਹੋ ਗਿਆ ਪਰਮਾਤਮਾ ਦਾ, ਭਗਤ ਬਣ ਗਿਆ, ਭਗਤ ਪਰਮਾਤਮਾ ਤੇਰੇ ਵੱਸ ਵਿੱਚ ਹੋ ਜਾਊਗਾ। ਨਾ ਤੂੰ ਆਵੇਂ ਬਸ ਬਹੁਤ ਪੜ੍ਹਾਵਣੇ, ਨਾ ਤੂੰ ਆਵੇਂ ਬਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਬਸ ਤੀਰਥ ਨਹਾਈਐ, ਨਾ ਤੂੰ ਆਵੇਂ ਬਸ ਧਰਤੀ ਧਾਈਐ, ਨਾ ਤੂੰ ਆਵੇਂ ਬਸ ਕਿਤੈ ਸਿਆਣਪੈ, ਨਾ ਤੂੰ ਆਵੇਂ ਬਸ ਬਹੁਤਾ ਦਾਨ ਦੇ। ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਇਹ ਸਾਧ ਸੰਗਤ ਜੀ ਉਹ ਮਹਾਂਪੁਰਸ਼ ਸੀ ਜਿਨ੍ਹਾਂ ਨੇ ਰੱਬ ਨੂੰ ਵੀ ਵਸ 'ਚ ਕੀਤਾ ਹੋਇਆ ਸੀ। ਭਗਤੀ ਕਰ ਕਰਕੇ ਉਹ ਭਗਵਾਨ ਨੂੰ ਵੀ ਵਸ ਵਿੱਚ ਕਰ ਲੈਂਦੇ ਨੇ। ਖੈਰ, ਅੱਗੇ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ। ਸਟੇਜ ਤੇ ਬਹੁਤ ਸਾਰੇ ਮਹਾਂਪੁਰਸ਼ ਸੁਸ਼ੋਭਿਤ ਹਨ, ਜਿਵੇਂ ਲਾਹੌਰਾਂ ਸਾਹਿਬ ਮਹਾਂਪੁਰਸ਼ਾਂ ਨੂੰ ਸਾਧ ਸੰਗਤ ਜੀ ਕੌਣ ਨਹੀਂ ਜਾਣਦਾ, ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਦਬਲਾਣ ਰਹਿ ਕੇ 22 ਸਾਲ ਸੇਵਾ ਕੀਤੀ ਮਹਾਂਪੁਰਸ਼ਾਂ ਦੇ ਚਰਨ ਸ਼ਰਨ ਦੇ ਵਿੱਚ। ਤੇ ਫਿਰ ਉਹ ਐਸੇ ਮੁਰਾਕਬੇ ਨੂੰ ਹਾਸਲ ਕੀਤਾ ਸਾਧ ਸੰਗਤ ਜੀ, ਪਹਿਲੇ ਪਹਿਰੇ ਫੁੱਲੜਾ ਫਲ ਕੀ ਪੱਛਾ ਰਾਤ। ਕਹਿੰਦੇ ਪਹਿਲੀ ਰਾਤ ਫੁੱਲ ਲੱਗਦੇ ਨੇ, ਸਿਮਰਨ ਕਰਦੇ ਕਰਦੇ ਸੌਂ ਜਾਣਾ, ਤੇ ਪਿਛਲੀ ਰਾਤ ਤੇ ਉਹਦਾ ਫਲ ਹੈ ਜਿਹੜਾ ਜਾਗਣਾ ਪ੍ਰਾਪਤ ਹੁੰਦਾ। ਪਹਿਲੀ ਉਮਰ ਦੇ ਵਿੱਚ ਕੋਈ ਨਾਮ ਭਗਤੀ ਕਰੇ ਨਾ, ਸਿਮਰਨ ਕਰੇ, ਪਿਛਲੀ ਉਮਰ ਦੇ ਵਿੱਚ ਜਾ ਕੇ ਉਸ ਨੂੰ ਫਿਰ ਫਲ ਲੱਗਦਾ। ਇਸ ਕਰਕੇ ਮਹਾਂਪੁਰਸ਼ਾਂ ਨੇ ਸਭ ਤੋਂ ਪਹਿਲਾਂ ਭਗਤੀ ਕੀਤੀ, ਪਹਿਲੇ ਪਹਿਰੇ ਫੁੱਲੜਾ ਫਲ ਕੀ ਪੱਛਾ ਰਾਤ, ਜੋ ਜਗਨ ਲਹਨ ਸੋ ਸਾਈਂ ਕਨ ਵਰਤ। ਉਹਨਾਂ ਦੇ ਸੇਵਕ ਬਾਬਾ ਜਸਵੀਰ ਸਿੰਘ ਜੀ ਨੇ ਹੁਣੇ ਹੁਣ ਕੀਰਤਨ ਕੀਤਾ ਹੈ, ਲਾਹੌਰਾਂ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਚਰਨ ਸ਼ਰਨ ਵਿੱਚ ਦੱਸਦੇ ਸੀ ਕਿੰਨਾ ਸਮਾਂ ਸੇਵਾ ਕੀਤੀ। ਸੋ ਸੰਤ ਬਾਬਾ ਜਗਤਾਰ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ, ਫਿਰ ਭਾਈ ਲਾਭ ਸਿੰਘ ਜੀ ਜੋ ਕਿ ਦੁਬਈ ਦੇ ਵਿੱਚ ਅੱਜ ਕੱਲ੍ਹ ਦੁਬਈ ਦੇ ਵਿੱਚ ਸੇਵਾ ਕਰ ਰਹੇ, ਨਿਸ਼ਕਾਮ ਸੇਵਾ ਕਰਦੇ ਨੇ ਕੀਰਤਨ ਦੀ। ਸੋ ਇਸੇ ਤਰ੍ਹਾਂ ਭਾਈ ਗੁਰਮੁਖ ਸਿੰਘ ਜੀ, ਇਹ ਬਹੁਤ ਸਾਰੇ ਦੇਖੋ ਮਹਾਂਪੁਰਸ਼, ਉਹਨਾਂ ਮਹਾਂਪੁਰਸ਼ਾਂ ਦੀ ਚਰਨ ਸ਼ਰਨ ਦੇ ਵਿੱਚ ਰਹਿ ਕੇ ਮਹਾਂਪੁਰਸ਼ ਬਣੇ ਨੇ। ਚੰਦਨ ਕਾ ਬਿਰਵਾ ਭਲਾ ਬੇੜਨ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੈਂ ਵਿੱਚ ਚੰਦਨ ਪਾਸ। ਸੋ ਆਓ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।